ਜ਼ਿਲ੍ਹਾ ਬਠਿੰਡਾ ਦੇ ਵਿੱਚ ਪਿੰਡੇ ਪਿੰਡ ਰਾਮਪੁਰਾ ਫੂਲ ਦੇ ਵਿੱਚ ਸਕੂਲ ਗਏ ਇੱਕ ਵਿਦਿਆਰਥੀ ਦੇ ਘਰ ਵਾਪਸ ਨਾ ਆਉਣ ਤੇ ਜ਼ਿਲ੍ਹਾ ਬਠਿੰਡਾ ਦੀ ਪੁਲਿਸ ਨੇ 6 ਘੰਟਿਆਂ ਦੇ ਵਿੱਚ ਉਸ ਬੱਚੇ ਨੂੰ ਪਹਿਚਾਨ ਕੇ ਲੱਭ ਕੇ ਉਹਨਾਂ ਦੇ ਪਰਿਵਾਰ ਨੂੰ ਵਾਪਸ ਹੌਂਪਿਆ ਤਾਂ ਆਓ ਆਪਾਂ ਜਾਣਦੇ ਹਾਂ ਪਰਿਵਾਰ ਵਾਲਿਆਂ ਤੋਂ ਇਸ ਬਾਰੇ ਵਧੇਰੇ ਜਾਣਕਾਰੀ ਅਤੇ ਪੁਲਿਸ ਅਧਿਕਾਰੀ ਤੋਂ ਇਸ ਬਾਰੇ ਵੀ ਉਹਨਾਂ ਨੇ ਕਿਸ ਤਰ੍ਹਾਂ ਉਸ ਬੱਚੇ ਨੂੰ ਪਹਿਚਾਨ ਕੇ ਤੇ ਪਰਿਵਾਰ ਦੇ ਹਵਾਲੇ ਕੀਤਾ ਜੀ ਸਾਡੇ 9:00 ਵਜੇ ਰਾਮਪੁਰਾ ਸਿੱਟੀ ਜਦੋਂ ਪਹੁੰਚੇ ਹਾਂਜੀ ਤੇ ਤੇ ਜੀ ਮਿਲ ਐਸਐਸਪੀ ਹਾਂਜੀ ਗੁਰਦੇਵ ਸਿੰਘ ਜੀ ਨੂੰ ਹਾਂਜੀ ਤਾਂ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਦੇ ਗੱਡੀ ਤਿਆਰ ਕੀਤੀ ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ ਸੋ ਉਹਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚਲੇ ਗਏ ਨਹੀਂ ਨਹੀਂ ਨਾਲੇ ਜੇ ਵੱਡਾ ਕੋਈ ਮਮੇ ਨਾਲ ਉਹ ਕਰ ਲੈਂਦੇ ਵੀ ਹਾਂਜੀ ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪੁੱਛੇ ਹੋ ਗਏ ਜੀ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਾਮਪਰਾ ਆੜਾ ਅਗਰਦੀ ਸਿੰਘ ਜੀ ਦਾ ਇਸੱਚਾ ਸਾਹਿਬ ਦਾ ਸਾਰੀ ਟੀਮ ਦਾ ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ ਸਾਨੂੰ ਉੱਥੇ ਚਾਹ ਪਾਣੀ ਵੀ ਬੁਲਾਇਆ ਬਹੁਤ ਹੀ ਵਧੀਆ ਢੰਗ ਨਾਲ ਸੀ ਬਹੁਤ ਸ਼ੁਕਰੀਆ ਰਤਨਾ ਜੀ ਸਾਰੇ ਹੀ ਟੀਮ ਦਾ ਮੇਰਾ ਨਾਮ ਜਗਦੇਵ ਸਿੰਘ ਹੈ ਜੀ ਕਿ ਕਿੱਥੋਂ ਦੇ ਰਹਿਣਾ ਹੈ ਤੁਸੀਂ ਰਾਮਪੁਰਾਪੁਰ ਮੋਡ ਰੋਡ ਤੇ ਘਰ ਹੈ ਸਾਡਾ ਹਾਂਜੀ ਤੇ ਮੇਰੇ ਛੋਟੇ ਪਰਾਪਾ சின்ன ਦਾ ਬੇਟਾ ਸੀ ਹਾਂਜੀ ਗਿਆਨ ਸਿੰਘ ਗੋਲਦੀ ਹਾਂਜੀ ਤੇ ਸਵੇਰ ਨੂੰ ਪੇਪਰ ਦੇਣ ਜਾਂਦੇ ਸੀ ਤੇ ਵਾਪਸ ਆਏ ਹਾਂਜੀ ਤੇ ਸ਼ਾਮੇ ਸੀ ਸਾਢੇ 9 ਵਜੇ ਰੰਪਰਾ ਸਿਟੀ ਜਿੱਥੇ ਪਹੁੰਚੇ ਹਾਂਜੀ ਤੇ ਕਿਸੀ ਮਿਲੇ ਐਸ.ਆਈ. ਹਾਂਜੀ ਗੁਰਦੇਵ ਸਿੰਘ ਜੀ ਨੂੰ ਹਾਂਜੀ ਤੇ ਉਹਨਾਂ ਦੇ ਨਾਲ ਦੇ ਨਾਲ ਉਹਨਾਂ ਨੇ ਗੱਡੀ ਤਿਆਰ ਕੀਤੀ ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ ਸੋਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚੱਲੇ ਹਾਂ ਨਹੀਂ ਨਹੀਂ ਉਹਨਾਂ ਨੇ ਜਿਪ ਦਾ ਕੋਈ ਮੁੰਮੈ ਨਾਲ ਉਹ ਕਰ ਲੈਂਦੇ ਆ ਵੀ ਹਾਂਜੀ ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪਹੁੰਚਿਆ ਹੋਇਆ ਸੀ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਮਪਰਾਧ ਠਾੜਾ ਗੁਰਦੀਪ ਸਿੰਘ ਜੀ ਦਾ ਐਸਐਸਪੀ ਸਾਹਿਬ ਦਾ ਸਾਰੀ ਟੀਮ ਦਾ ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ ਸਾਨੂੰ ਉੱਥੇ ਚਾਹ ਪਾਣੀ ਵੀ ਬੁਲਾਇਆ ਬਹੁਤ ਹੀ ਵਧੀਆ ਢੰਗ ਨਾਲ ਸੀ ਬਹੁਤ ਸ਼ੁਕਰਗੁਜ਼ਾਰ ਹਾਂ ਧੰਨਵਾਦ ਹੈ ਸਾਰੇ ਹੀ ਟੀਮ ਦਾ ਕੱਲ ਰਾਤ ਸਾਨੂੰ 9:30 ਵਜੇ ਦੇ ਕਰੀਬ ਇੱਕ ਦਰਖਾਸਤ ਮਿਲੀ ਸੀ ਕਿ ਇੱਕ ਬੱਚਾ ਹੈਗਾ ਗਿਆਨ ਸਿੰਘ ਜਿਸ ਦੀ ਉਮਰ ਕਰੀਬ 14 ਸਾਲ ਹੈ ਤੇ ਇਹ ਸਕੂਲ ਗਿਆ ਸੀ ਪੜ੍ਹਨ ਆਸਤੇ ਪਰ ਘਰ ਵਾਪਸ ਨਹੀਂ ਆਇਆ ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਗਿੱਲ ਜੀ ਸਾਹਿਬ ਜੀ ਦੀ ਹਦਾਇਤ ਮੁਤਾਬਕ ਅਸੀਂ ਜੋ ਵੀ ਦਰਖਾਸਤ ਪ੍ਰਾਪਤ ਹੁੰਦੀ ਹੈ ਉਸ ਤੇ ਤੁਰੰਤ ਕਾਰਵਾਈ ਕਰਦੇ ਹਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪੁਲਿਸ ਟੀਮਾਂ ਬਣਾਈਆਂ ਔਰ ਪੁਲਿਸ ਟੀਮ ਬਣਾ ਕੇ ਅਸੀਂ ਬੱਚੇ ਨੂੰ 6 ਘੰਟਿਆਂ ਦੇ ਅੰਦਰ ਅੰਦਰ ਐਸਆਈ ਗੁਰਦੇਵ ਸਿੰਘ ਵਾਲੀ ਟੀਮ ਨੇ ਸ਼੍ਰੀ ਅਮਰitsar ਸਾਹਿਬ ਤੋਂ ਬੱਚੇ ਨੂੰ ਸਹੀ ਸਲਾਮਤ ਰਿਕਵਰ ਕਰ ਲਿਆ ਔਰ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ